ਸੀਐਮ ਸਾਹਿਬ ਹਰ ਜਗ੍ਹਾ ਤੇ ਸਟੇਜ ਉੱਤੇ ਕਿ smart city, sir smart city ਲੱਗ ਰਿਹਾ ਕਿ ਬਸ ਪਲੇ।
ਦੇਖੋ, ਉਹ ਸਾਰਾ ਉਹੀ ਆ ਵੀ ਇੱਕ ਲੋਕਾਂ ਨੂੰ ਝੂਠ ਦੇ ਇੱਕ ਮਾਇਆ ਜਾਲ 'ਚ ਫਸਾਈ ਰੱਖਣਾ। ਇਕਾਨਵੇਂ ਤਾਂ ਔਂਕੜ ਹੈਗੀ ਆ, ਪਰ ਉਹਨੂੰ ਅਸੁਰੱਖਿਅਤ ਵੀ ਕਰ ਰਹੀਆਂ, ਤੇ ਇਸ ਕਰਕੇ ਤੁਸੀਂ ਆਮ ਘਟਨਾਵਾਂ ਦੇਖ ਰਹੇ ਹੋ ਵੀ ਸੱਤ ਵਜੇ ਬਾਅਦ ਬੰਦੇ ਲੁੱਟ ਹੋ ਗਈ। ਤੇ ਇਸ
ਤੁਹਾਡਾ ਵਿਚਾਰ ਮੈਨੂੰ ਤਾਂ ਲੱਗ ਰਿਹਾ ਨਹੀਂ ਸਾਰਾ ਬੰਦ ਹੈ ਇਸ ਟਾਈਮ ਸੌਦਾ ਸੈਂਟਰ, ਇੱਕ ਅੱਧਾ ਉਹਦੇ ਵਿੱਚੋਂ ਚੱਲਦਾ ਹੋਣਾ। ਇੱਕ ਟਾਈਮਿੰਗ ਉਹਨਾਂ ਨੇ ਰੱਖਿਆ ਕਿ ਦਸ ਵਜੇ ਤੋਂ ਬਾਰਾਂ ਵਜੇ ਤੱਕ ਹੀ ਤੁਸੀਂ ਬਿਮਾਰ ਹੋਣਾ, ਕੋਈ ਟਾਈਮਿੰਗ ਥੋੜੀ ਪਤਾ ਆਪਾਂ ਨੂੰ ਕਿਹੜੇ ਵੇਲੇ ਕੀ ਹੋ ਜਾਣਾ।
ਮੈਂ ਉਹੀ ਕਹਿ ਰਿਹਾ ਵੀ ਜਦੋਂ ਜਿਹੜੀ ਸਾਧਨ ਆ, ਵੀ ਜਿਹੜਾ ਸਟੇਟ ਆ, ਜਿਨ੍ਹਾਂ ਨੂੰ ਆਪਾਂ ਰਿਸਪੌਂਸਿਬਿਲਟੀ ਦਿੱਤੀ, ਉਹਨਾਂ ਦਾ ਫੋਕਸ ਕੀ ਆ ਬਈ ਪੰਜਾਬ ਦੇ ਹਰ ਬੰਦੇ ਦਾ ਫੈਸਿਲਿਟੀ ਦੇਣੀ, ਹਰ ਵਧੀਆ ਪੰਜਾਬ ਦੇ ਲਈ ਇੱਕ ਕਲਿਆਣਕਾਰੀ ਸਟੇਟ ਬਣਾਉਣਾ, ਹਰ ਬੰਦੇ ਨੂੰ ਸੁਵਿਧਾ ਦੇਣੀ, ਜਾਂ ਪੰਜਾਬ ਦੀ ਜਿਹੜੀ ਪਾਵਰ ਆ ਉਹਨੂੰ ਸਾਂਭ ਕੇ ਉਹਦੇ ਜਿਹੜੇ ਸਾਧਨਾਂ ਦਾ ਜਿਹੜਾ ਉਹਦੇ ਸਾਧਨਾਂ ਦੀ ਲੁੱਟ ਕਰਕੇ ਕੋਈ ਨਿੱਜੀ ਜਿਹੜਾ ਆਪਣਾ ਇੰਪਾਇਰ ਬਿਲਡ ਕਰ ਲੈਣਾ, ਆਪਣੀ ਪਾਰਟੀ ਨੂੰ ਬਿਲਡ ਕਰ ਲੈਣਾ। ਇਸ ਕਰਕੇ ਜਿਹੜਾ ਅਸੀਂ ਟ੍ਰੈਂਡ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਜਦੋਂ ਸੱਤਾ ਆ ਗਈ ਤੇ ਪੰਜਾਬ ਦੇ ਲੋਕਾਂ ਨਾਲੋਂ ਲਗਾਅ ਘੱਟ ਸੀਗਾ।
ਤੁਸੀਂ ਸਾਰੇ ਜਣੇ ਦੇਖ ਰਹੇ ਹੋ ਐਚਕੇਟੀਐਨ ਚੈਨਲ, ਸਾਰਿਆਂ ਦਾ ਦੇਸ਼ ਵਿਦੇਸ਼ 'ਚ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਆਪਣੇ ਨਾਲ ਸ਼ਖਸੀਅਤ ਉਹ ਜੁੜ ਚੁੱਕੇ ਆ ਬਲਵਿੰਦਰ ਕੁਮਾਰ ਐਡਵੋਕੇਟ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਇਸ ਟਾਈਮ ਪਿੰਡਾਂ ਦੇ ਲਿੰਕ ਰੋਡ ਜਿਹੜੇ ਵੀ ਕਿ ਸਾਰੇ ਖਰਾਬ ਹੈ, ਮੁਸਤਾਵਰ ਤੋਂ ਜਿੰਨੇ ਵੀ ਰੋਡ ਹੈਗੇ ਸਾਰੇ ਲਿੰਕ ਟੁੱਟੇ ਪਏ ਆ। ਆਓ ਉਹਨਾਂ ਨਾਲ ਗੱਲ ਕਰਦੇ ਕਿ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਜਿਹੜਾ ਇਸ ਟਾਈਮ ਗੱਲ ਕਰਦੇ ਸੀਐਮ ਸਾਹਿਬ ਹਰ ਜਗ੍ਹਾ ਤੇ ਸਟੇਜ ਉੱਤੇ ਕਿ smart city, sir smart city ਲੱਗ ਰਿਹਾ ਕਿ ਬਸ ਪਲੇ।
ਦੇਖੋ, ਉਹ ਸਾਰਾ ਉਹੀ ਆ ਵੀ ਇੱਕ ਲੋਕਾਂ ਨੂੰ ਝੂਠ ਦੇ ਇੱਕ ਮਾਇਆ ਜਾਲ 'ਚ ਫਸਾਈ ਰੱਖਣਾ, ਵੀ ਗੱਲਾਂ ਗੱਲਾਂ ਦੱਸੀ ਜਾਣਾ ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ ਹੋ ਰਿਹਾ, ਪਰ ਜ਼ਮੀਨੀ ਪੱਧਰ ਤੇ ਜੋ ਆਪਾਂ ਦੇਖਦੇ ਆ ਵੀ ਉਹੀ ਹਾਲਾਤ ਆ ਜਿਹੜੇ ਪਹਿਲਾਂ ਸੀ ਪਿਛਲੀਆਂ ਸਰਕਾਰਾਂ ਦੌਰਾਨ। ਕਾਂਗਰਸ ਰਹੀ ਹੈਗੀ ਆ, ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਰਹੀ ਆ। ਹਾਲਾਂਕਿ ਉਹ ਥੋੜ੍ਹਾ ਬਹੁਤਾ ਢਾਂਚਾ ਡਿਵੈਲਪ ਹੋਇਆ ਸੀ, ਪਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਖਰਾਬ ਹੋਇਆ ਹੈਗਾ। ਪਿਛਲੇ ਪੰਜ ਸਾਲ 'ਚ ਕੁਛ ਨਹੀਂ ਹੋਇਆ, ਹੁਣ ਤਿੰਨ ਸਾਲ ਸਰਕਾਰ ਨੂੰ ਨਿਕਲ ਗਈ, ਹੁਣ ਤਿੰਨਾਂ ਸਾਲਾਂ ਵਿੱਚ ਨਹੀਂ ਹੋ ਰਿਹਾ। ਇਸ ਕਰਕੇ ਜ਼ਮੀਨੀ ਪੱਧਰ ਤੇ ਕੋਈ ਸੁਧਾਰ ਨਹੀਂ ਹੋ ਰਿਹਾ। ਇਵਨ ਦਿਨ ਪਰ ਦਿਨ ਹਾਲਾਤ ਜਿਹੜੇ ਖਰਾਬ ਹੋ ਰਹੇ ਆ ਔਰ ਲੋਕਾਂ ਨੂੰ ਇੱਦੀਆਂ ਤੁਸੀਂ ਇੱਕ ਆਮ ਆਪਾਂ ਸੋਸ਼ਲ ਮੀਡੀਆ ਤੇ ਬੰਦੇ ਮਜ਼ਾਕੀਏ ਲੈ ਜਾਓ, ਰੋਡ ਦਾ ਨਾਂ ਲਿਖ ਦਿੰਦੇ ਆ, ਮੰਨ ਲਓ ਰਹੀਮਪੁਰ ਸਮਰਾਲਾ ਰੋਡ ਲਿਖ ਦੇਣਗੇ, ਇੱਕ ਬੰਦਾ ਜਿਹੜਾ ਆ ਉਹ ਮੋਢਿਆਂ ਤੇ ਗੱਡੀ ਰੱਖ ਕੇ ਚੱਕ ਕੇ ਤੁਰਿਆ ਹੁੰਦਾ। ਤੇ ਜਿੰਨੀਆਂ ਰੋਡਾਂ ਹੈਗੀਆਂ ਅਪਰੋਚ ਰੋਡ ਪਿੰਡਾਂ ਦੀਆਂ, ਵੈਸੇ ਤਾਂ ਮੇਨ ਵੀ ਸੜਕਾਂ ਖਰਾਬ ਹੈਗੀਆਂ, ਜਿੱਦਾਂ ਕਿਸ਼ਨਗੜ੍ਹ ਆ, ਇਹ ਥੋੜਾ ਠੀਕ ਆ, ਪਰ ਜਿੰਨੀਆਂ ਅਪਰੋਚ ਰੋਡਸ ਆ, ਜਿਨ੍ਹਾਂ ਜਿਹੜੀਆਂ ਪਿੰਡਾਂ ਨੂੰ ਮੇਨ ਸਿਟੀ ਨਾਲ ਜੋੜਦੀਆਂ, ਮੇਨ ਹਾਈਵੇ ਨਾਲ ਜੋੜਦੀਆਂ, ਉਹ ਸਾਰੀਆਂ ਹੀ ਟੁੱਟੀਆਂ। ਔਰ ਲੋਕੀ ਔਰ ਇੱਕ ਇਹਨਾਂ ਦੇ ਵਿੱਚ ਜਿਹੜਾ ਜ਼ਿਆਦਾ ਦੁੱਖ ਦਾ, ਜਿਹੜਾ ਜ਼ਿਆਦਾ ਚਿੰਤਾ ਵਾਲਾ ਮਸਲਾ ਆ ਵੀ ਪਿੰਡਾਂ ਚੋਂ ਤੋਂ ਲੋਕ ਸ਼ਹਿਰਾਂ ਨੂੰ ਕੰਮ ਕਰ ਜਾਂਦੇ ਆ, ਤੇ ਜਿਹੜੇ ਖਾਸ ਕਰ ਕੰਮਕਾਜੀ ਕਲਾਸ ਹੈਗੀ ਆ, ਇਹਨੇ ਕਿਸੇ ਨੇ ਮਾਰਕੀਟ 'ਚ ਜਾਣਾ, ਕਿਸੇ ਨੇ ਦੁਕਾਨ ਤੇ ਜਾਣਾ, ਕਿਸੇ ਨੇ ਫੈਕਟਰੀ ਜਾਣਾ, ਕਿਸੇ ਨੇ ਕੋਈ ਦਫ਼ਤਰ 'ਚ ਕੰਮ ਕਰਨ ਜਾਣਾ, ਤੇ ਰਾਤ ਨੂੰ ਜਦੋਂ ਛੇ ਸੱਤ ਵਜੇ ਤੋਂ ਬਾਅਦ ਉਹਨੂੰ ਇਹ ਡਰ ਬਹੁਤ ਰਹਿੰਦਾ ਵੀ ਮੇਰੇ ਨਾਲ ਕਿਤੇ ਵਾਰਦਾਤ ਨਾ ਹੋ ਜਾਵੇ, ਕਿਉਂਕਿ ਇਹ ਜਿਹੜੀ ਇਦਾਂ ਦੀ ਸੜਕ ਆ, ਬੰਦਾ ਕੋਈ ਆਪਣਾ ਮੋਟਰਸਾਈਕਲ ਵੀ ਤੇਜ਼ ਨਹੀਂ ਕਰ ਸਕਦਾ, ਗੱਡੀ ਵੀ ਤੇਜ਼ ਨਹੀਂ ਕਰ ਸਕਦਾ। ਤੇ ਇਸ ਕਰਕੇ ਇਹ ਜਿਹੜੀਆਂ ਟੁੱਟੀਆਂ ਸੜਕਾਂ ਆ, ਇੱਕ ਬੰਦੇ ਨੂੰ ਸਫ਼ਰ ਕਰਨ ਵਿੱਚ ਤਾਂ ਔਂਕੜ ਹੈਗੀ ਆ, ਪਰ ਉਹਨੂੰ ਅਸੁਰੱਖਿਅਤ ਵੀ ਕਰ ਰਹੀਆਂ। ਤੇ ਇਸ ਕਰਕੇ ਤੁਸੀਂ ਆਮ ਘਟਨਾਵਾਂ ਦੇਖ ਰਹੇ ਹੋ ਵੀ ਸੱਤ ਵਜੇ ਬਾਅਦ ਬੰਦੇ ਲੁੱਟ ਹੋ ਗਈ। ਤੇ ਇਸ ਕਰਕੇ ਬੰਦੇ ਸੋਚਦੇ ਵੀ ਸੜਕ ਖਰਾਬ ਆ। ਇਹ ਮਤਲਬ ਕਿੰਨਾ ਅਸਰ ਜ਼ਿੰਦਗੀ 'ਚ ਪਾ ਰਹੀਆਂ ਜਿਹੜੀਆਂ ਸੜਕਾਂ ਖਰਾਬ ਆ। ਬੰਦਾ ਇਹ ਸੋਚਦਾ, ਤੁਸੀਂ ਅਸੀਂ ਕਈ ਵਾਰ ਬਾਜ਼ਾਰ ਜਾਂਦੇ ਆ ਤੇ ਸਾਨੂੰ ਕੋਈ ਕੰਮ ਹੁੰਦਾ, ਉਹ ਸਾਨੂੰ ਕਹਿੰਦੇ ਜੀ ਭਾਜੀ ਛੇ ਵਜੇ ਤੋਂ ਪਹਿਲਾਂ ਆ ਜਿਓ, ਸੱਤ ਵਜੇ ਤੋਂ ਪਹਿਲਾਂ ਆ ਜਿਓ। ਕਿਉਂ? ਉਹਨਾਂ ਨੂੰ ਇਹ ਆ ਬਾਅਦ ਚ ਹਨੇਰਾ ਹੋ ਜਾਣਾ, ਇਹ ਨਾ ਹੋਵੇ ਵੀ ਅਸੀਂ ਘਰ ਪਹੁੰਚੇ ਚ ਲੇਟ ਹੋਈਏ ਤੇ ਰਾਹ ਦੇ ਵਿੱਚ ਸਾਨਾ ਲੁੱਟ ਹੋ ਜਾਵੇ, ਕਿਉਂਕਿ ਰੋਡ ਵੀ ਸੇਫ ਨਹੀਂ ਆ ਤੇ ਮਾਹੌਲ ਵੀ ਸੁਰੱਖਿਅਤ ਨਹੀਂ ਆ। ਤੇ ਇਸ ਕਰਕੇ ਇਹਨਾਂ ਸੜਕਾਂ ਕਰਕੇ ਬੰਦਿਆਂ ਦੀ ਬਹੁਤ ਜ਼ਿੰਦਗੀ ਜਿਹੜੀ ਹਰ ਪੱਖ ਤੋਂ ਪ੍ਰਭਾਵਿਤ ਹੋ ਰਹੀ ਹੈ।
ਜਿਹੜਾ ਹਰ ਵਾਰੀ ਗੱਲ ਇੱਥੇ ਹਲਕੇ ਦਾ ਬਲਕਾਰ ਸਿੰਘ ਆ, ਉਸ ਇਸ ਰੋਡ ਤੋਂ ਡੇਲੀ ਲੰਘ ਕੇ ਜਾਂਦਾ ਆਉਂਦਾ, ਕੋਈ ਫੰਕਸ਼ਨ ਹੁੰਦਾ ਤਾਂ ਕੋਈ ਮੈਂ ਦੇਖਦਾ ਜਦ ਵੀ ਫੋਟੋ ਇਹ ਚੀਜ਼ਾਂ ਪਾਉਂਦਾ, ਮੈਨੂੰ ਲੱਗਦਾ ਨਹੀਂ ਕੋਈ ਡਿਵੈਲਪਮੈਂਟ ਕਰ ਰਿਹਾ ਇਹ। ਕੀ ਇਹਦੇ ਬਾਰੇ ਤੁਹਾਡਾ ਵਿਚਾਰ ਪਹਿਲਾਂ?
ਦੇਖੋ, ਇਹ ਇੱਕ ਜਿਹੜਾ ਇਹ ਜਿਹੜੇ ਦੋ ਚੀਜ਼ਾਂ ਹੈਗੀਆਂ ਵੀ ਇੱਕ ਤਾਂ ਪਾਲਿਸੀ ਮੇਕਿੰਗ ਦੇ ਵਿੱਚ ਹੀ ਹੈ, ਕਿਉਂਕਿ ਜਿਹੜੀ ਆਪ ਸਰਕਾਰ ਹੈਗੀ ਆ, ਕਿਉਂਕਿ ਉਹਨਾਂ ਦੇ ਕੋਲ ਗੱਲਾਂ ਕਰਨ ਤੋਂ ਇਲਾਵਾ ਕੁਝ ਨਹੀਂ ਹੈਗਾ, ਉਹਨਾਂ ਕੋਲ ਕੋਈ ਰਸਤਾ ਹੀ ਹੈ ਨਹੀਂ। ਕਿਉਂਕਿ ਜਦੋਂ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਉਹ ਲਗਾਤਾਰ ਕਰਜ਼ਾ ਚੱਕ ਰਹੀ, ਔਰ ਮੈਂ ਕਹਿੰਦਾ ਪਿੱਛੇ ਜੋ ਪਿਛਲੇ ਜੇ ਆਂਕੜੇ ਦਾ ਪੌਣੇ ਤਿੰਨ ਲੱਖ ਕਰੋੜ ਉਹਨੇ ਚੱਕ ਕੇ ਲਿਆ ਸੀਗਾ।
ਬਿਲਕੁਲ,
ਤੇ ਜਦੋਂ ਜਦੋਂ ਪਹਿਲਾਂ ਉਹਨਾਂ ਨੂੰ ਪੁੱਛਦੇ ਸੀ, ਜਿਹੜਾ ਤੁਸੀਂ ਜਿਹੜੇ ਆਮ ਆਪ ਪਾਰਟੀ ਦੇ ਮੁਖੀ ਆ ਅਰਵਿੰਦ ਕੇਜਰੀਵਾਲ ਜੀ, ਤੁਸੀਂ ਉਹਨਾਂ ਦੀ ਇੰਟਰਵਿਊ ਸੁਣੀਆਂ ਹੋਣਗੀਆਂ, ਉਹ ਕਹਿੰਦੇ ਵੀ ਅਸੀਂ ਗਿਆਰਾਂ ਗਿਆਰਾਂ ਸੌ ਰੁਪਈਆ ਹਰ ਮਹੀਨੇ ਔਰਤਾਂ ਨੂੰ ਦੇਣਾ। ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਇਹ ਫਿਰ ਤੁਸੀਂ ਪੈਸਾ ਕਿੱਥੋਂ ਲਿਆਉਂਗੇ? ਉਹ ਕਹਿੰਦੇ ਜੀ ਅਸੀਂ ਕਰਪਸ਼ਨ ਬੰਦ ਕਰ ਦੇਣੀ, ਅਸੀਂ ਜੀ ਜਿਹੜਾ ਮਾਈਨਿੰਗ ਤੇ ਲਗਾਮ ਲਾ ਲੈਣੀ, ਵੀ ਮਾਈਨਿੰਗ ਨਹੀਂ ਹੋਣ ਦੇਣੀ, ਨਜਾਇਜ਼ ਨਹੀਂ ਹੋਣ ਦਿੰਦੀ ਅਸੀਂ, ਉਹ ਫਿਰ ਪਲੱਗ ਉਹ ਆਪਣਾ ਸਰਕਾਰੀ ਖਜ਼ਾਨੇ 'ਚ ਪੈਸਾ ਆ ਜਾਊਗਾ। ਤੇ ਉਹ ਉਹਨਾਂ ਨੇ ਇੱਕ ਖਾਕਾ ਦੱਸਿਆ ਸੀ ਵੀ ਇਦਾਂ ਅਸੀਂ ਰੈਵਨਿਊ ਨਹੀਂ ਜਨਰੇਟ ਕਰਨਾ ਤੇ ਇਦਾਂ ਅਸੀਂ ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਕਰਨੀ। ਪਰ ਉਲਟ ਹੋਇਆ ਕੀ, ਉਹ ਵੀ ਕੋਈ ਰੈਵਨਿਊ ਦਾ ਰਿਕਾਰਡ ਨਹੀਂ ਆਇਆ। ਔਰ ਦੂਜਾ ਇਹ ਵੀ ਉਲਟਾ ਉਹ ਜਿਹੜਾ ਕਰਜ਼ਾ ਚੱਕ ਰਹੇ ਆ, ਉਹਦਾ ਕੋਈ ਪਤਾ ਨਹੀਂ ਹੈਗਾ ਵੀ ਕਿਸ ਹਿਸਾਬ ਨਾਲ ਪੰਜਾਬ ਦੇ ਸਾਧਨਾਂ ਦੀ ਮੈਨੇਜਮੈਂਟ ਕਰ ਰਹੇ ਆ, ਵੀ ਜਿਹਦੇ ਵਿੱਚ ਉਹ ਪ੍ਰੋਗਰੈਸ ਦੀ ਬਜਾਏ ਕਰਜ਼ਾਈ ਹੋ ਰਿਹਾ ਹੋਈ ਜਾ ਰਿਹਾ। ਇਸ ਕਰਕੇ ਜਦੋਂ ਜਿਹੜੀ ਸਰਕਾਰ ਆ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਤੋਂ ਫਤਵਾ ਲਿਆ, ਪੰਜਾਬ ਦੇ ਲੋਕਾਂ ਤੇ ਵਿਸ਼ਵਾਸ ਤੇ ਖਰੇ ਉਤਰਨ ਦੀ ਉਹਨਾਂ ਨੇ ਗੱਲ ਕਹੀ ਸੀ, ਜਦੋਂ ਉਹਨਾਂ ਕੋਲ ਸਾਧਨਾਂ ਦੀ ਮੈਨੇਜਮੈਂਟ ਹੀ ਹੈ ਨਹੀਂ, ਉਲਟਾ ਉਹ ਕਰਜ਼ਾਈ ਹੋ ਰਹੇ ਆ, ਪੰਜਾਬ ਦੇ ਸਾਧਨ ਦਿੱਲੀ 'ਚ ਲੱਗ ਰਹੇ ਆ, ਪੰਜਾਬ ਦੀ ਸਾਰੀ ਮਸ਼ੀਨਰੀ ਦਿੱਲੀ ਜਾ ਰਹੀ ਆ, ਪੰਜਾਬ ਦਾ ਜਿਹੜਾ ਸਾਰਾ ਕਰੋੜਾਂ ਅਰਬਾਂ ਰੁਪਏ ਦਾ ਜਿਹੜਾ ਪੈਸਾ ਆਮ ਆਦਮੀ ਪਾਰਟੀ ਇੱਕ ਪੋਲੀਟੀਕਲ ਪਾਰਟੀ ਆ, ਠੀਕ ਆ, ਉਹਦੀ ਮਸ਼ਹੂਰੀ ਦੇ ਵਿੱਚ ਪੂਰੇ ਦੇਸ਼ ਦੇ ਮੀਡੀਆ ਦੇ ਵਿੱਚ ਲੱਗ ਰਿਹਾ, ਤੇ ਫਿਰ ਪੰਜਾਬ ਦੇ ਲੋਕਾਂ ਕੋਲ ਬਚਣਾ ਕੀ ਹੈਗਾ? ਇਸ ਕਰਕੇ ਜਿਹੜਾ ਇਹ ਆਪਾਂ ਖਲਾ ਦੇਖ ਰਹੇ ਡਿਵੈਲਪਮੈਂਟ ਦਾ, ਵੀ ਗੱਲਾਂ ਜੋ ਮਰਜ਼ੀ ਕਹੀ ਜਾਣ, ਪਰ ਜਿਹੜੇ ਸਾਧਨ ਆ ਪੰਜਾਬ ਦੇ ਲੋਕਾਂ ਤੋਂ ਇਕੱਠੇ ਕੀਤੇ, ਉਹ ਪੰਜਾਬ ਦੇ ਲੋਕਾਂ ਦੇ ਲਈ ਬਚਾਏ ਨਹੀਂ ਜਾ ਰਹੇ।
ਜਦੋਂ ਬਚਾਏ ਨਹੀਂ ਜਾ ਰਹੇ ਤਾਂ ਉਹਨਾਂ ਦੇ ਲੱਗਣਗੇ ਕਿੱਥੇ? ਤੇ ਜਦੋਂ ਲੱਗ ਨਹੀਂ ਰਹੇ ਤਾਂ ਫਿਰ ਇਦਾਂ ਦੀ ਸਥਿਤੀ, ਮਤਲਬ ਪੈਸੇ ਸਾਡੇ ਪੈਸੇ ਕਿਤੇ ਹੋਰ ਲੈ ਗਏ ਤੇ ਸਾਡੇ ਲਈ ਆ ਜਿਹੜੀ ਆ ਮਾੜੀ ਸਥਿਤੀ ਉਹ ਛੱਡ ਗਏ। ਇਸ ਕਰਕੇ ਗੱਲਾਂ ਗੱਲਾਂ ਨਾਲ ਜਦ ਉਹ ਗੱਲਾਂ ਹੀ ਕਰੀ ਜਾ ਰਹੇ ਆ, ਬਾਕੀ ਤਾਂ ਸਾਰਾ ਸਾਡੇ ਖਿਲਾਫ ਉਲਟੀ ਆ।
ਜਿਹੜਾ ਇੱਕ ਸੋਧਾ ਸੈਂਟਰ ਦੀ ਵੀ ਗੱਲ ਕਰਦੇ ਆ, ਡਿਸਪੈਂਸਰੀ ਦੀ ਗੱਲ ਕਰਦੇ ਆ ਕਿ ਬਾਦਲ ਸਾਹਿਬ ਨੂੰ ਗੱਲ ਕਹੀ ਸੀ ਕਿ ਇਹ ਤੇਰੇ ਬਾਪ ਦਾ ਨਹੀਂ ਹੈਗਾ, ਇਹ ਹੈਗਾ ਲੋਕਾਂ ਦਾ ਪੈਸੇ ਦਾ। ਤੇ ਇਹਦੇ ਬਾਰੇ ਕੀ ਤੁਹਾਡਾ ਵਿਚਾਰ? ਮੈਨੂੰ ਤਾਂ ਲੱਗ ਰਿਹਾ ਨਹੀਂ ਸਾਰਾ ਬੰਦ ਹੈ ਇਸ ਟਾਈਮ ਸੋਧਾ ਸੈਂਟਰ, ਇੱਕ ਅੱਧਾ ਉਹਦੇ ਵਿੱਚੋਂ ਚੱਲਦਾ ਹੋਣਾ। ਇੱਕ ਟਾਈਮਿੰਗ ਉਹਨਾਂ ਨੇ ਰੱਖਿਆ ਕਿ ਦਸ ਵਜੇ ਤੋਂ ਬਾਰਾਂ ਵਜੇ ਤੱਕ ਹੀ ਤੁਸੀਂ ਬਿਮਾਰ ਹੋਣਾ, ਕੋਈ ਟਾਈਮਿੰਗ ਥੋੜੀ ਪਤਾ ਆਪਾਂ ਨੂੰ ਕਿਹੜੇ ਵੇਲੇ ਕੀ ਹੋ ਜਾਣਾ।
ਮੈਂ ਉਹੀ ਕਹਿ ਰਿਹਾ ਵੀ ਜਦੋਂ ਜਿਹੜੀ ਸਾਧਨ ਆ, ਵੀ ਜਿਹੜਾ ਸਟੇਟ ਆ ਜਿਨ੍ਹਾਂ ਨੂੰ ਆਪਾਂ ਰਿਸਪੌਂਸਿਬਿਲਟੀ ਦਿੱਤੀ, ਉਹਨਾਂ ਦਾ ਫੋਕਸ ਕੀ ਆ? ਬਈ ਪੰਜਾਬ ਦੇ ਹਰ ਬੰਦੇ ਦਾ ਫੈਸਿਲਿਟੀ ਦੇਣੀ, ਹਰ ਵਧੀਆ ਪੰਜਾਬ ਦੇ ਲਈ ਇੱਕ ਕਲਿਆਣਕਾਰੀ ਸਟੇਟ ਬਣਾਉਣਾ, ਹਰ ਬੰਦੇ ਨੂੰ ਸੁਵਿਧਾ ਦੇਣੀ, ਜਾਂ ਪੰਜਾਬ ਦੀ ਜਿਹੜੀ ਪਾਵਰ ਆ ਉਹਨੂੰ ਸਾਂਭ ਕੇ ਉਹਦੇ ਜਿਹੜੇ ਸਾਧਨਾਂ ਦਾ ਜਿਹੜਾ ਉਹਦੇ ਸਾਧਨਾਂ ਦੀ ਲੁੱਟ ਕਰਕੇ ਕੋਈ ਨਿੱਜੀ ਜਿਹੜਾ ਆਪਣਾ ਇੰਪਾਇਰ ਬਿਲਡ ਕਰ ਲੈਣਾ, ਆਪਣੀ ਪਾਰਟੀ ਨੂੰ ਬਿਲਡ ਕਰ ਲੈਣਾ। ਇਸ ਕਰਕੇ ਜਿਹੜਾ ਅਸੀਂ ਟ੍ਰੈਂਡ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਜਦੋਂ ਸੱਤਾ ਆ ਗਈ ਤੇ ਪੰਜਾਬ ਦੇ ਲੋਕਾਂ ਨਾਲ ਲਗਾਅ ਘੱਟ ਸੀਗਾ, ਕਿਉਂਕਿ ਜ਼ਿਆਦਾਤਰ ਬੰਦੇ ਦਿੱਲੀ ਦੇ ਰਹਿਣ ਵਾਲੇ ਆ ਉਹਨਾਂ ਦੇ ਸਾਰੇ, ਤੇ ਉਹਨਾਂ ਨੇ ਦੇਖਿਆ ਵੀ ਇੱਥੋਂ ਸਾਧਨ ਲਈਏ ਅਸੀਂ ਤੇ ਸਾਧਨਾਂ ਰਾਹੀਂ ਅਸੀਂ ਪੂਰੇ ਦੇਸ਼ ਦੇ ਵਿੱਚ ਉਹਨੂੰ ਆਪਣੀ ਨਿੱਜੀ ਜਿਹੜੀ ਉਹਨਾਂ ਦੀ ਇੱਕ ਮਹੱਤਵਾਕਾਂਖਿਆ ਆ ਪੋਲੀਟੀਕਲ, ਉਹਦੇ ਲਈ ਵਰਤੀਏ। ਇਸ ਕਰਕੇ ਇਸ ਕਰਕੇ ਜਿਹੜਾ ਪਿੰਡ ਪੱਧਰ ਤੱਕ ਡਿਸਪੈਂਸਰੀਆਂ ਫੈਲ ਚੁੱਕੀਆਂ ਸੀ, ਪਿੰਡ ਪੱਧਰ ਤੱਕ ਸੁਵਿਧਾ ਸੈਂਟਰ ਆ ਗਏ ਸੀ, ਤੇ ਉਹਨਾਂ ਦੇ ਵਿੱਚ ਉਹਨੇ ਪੈਸਾ ਘਟਾਉਣਾ ਸ਼ੁਰੂ ਕੀਤਾ ਵੀ ਇਹ ਵਾਧੂ ਪੈਸਾ ਆ ਪਿੰਡ ਦੀ ਭਲੇ ਲਈ, ਜਿਹੜਾ ਮਤਲਬ ਪਿੰਡ ਦੇ ਬੰਦੇ ਦੇ ਇਲਾਜ ਲਈ ਜਿਹੜਾ ਪੈਸਾ ਲੱਗ ਰਿਹਾ ਉਹਨੂੰ ਉਹਨੇ ਵਾਧੂ ਮੰਨ ਲਿਆ। ਤੇ ਜਿਹੜਾ ਉਹਨਾਂ ਨੇ ਆਪਣੀ ਨਿੱਜੀ ਸੁਰੱਖਿਆ ਤੇ ਲਾਉਣਾ, ਨਿੱਜੀ ਹੈਲੀਕਾਪਟਰ ਦੇ ਦੌਰਿਆਂ ਤੇ ਲਾਉਣਾ, ਉਹਨੂੰ ਉਹਨੂੰ ਅਸੀਂ
ਬਿਲਕੁਲ। ਇਹ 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 ਆਪ ਵੀ ਆਪ ਵੀ ਕਹਿ ਰਿਹਾ ਸੀ ਕਿ ਤੁਸੀਂ ਬਾਦਲ ਸਾਹਿਬ ਨੂੰ ਵੀ ਕਹਿ ਰਹੇ ਸੀ, ਕਹਿੰਦੇ ਕਿ ਤੁਸੀਂ ਜ਼ਿਆਦਾਤਰ ਸਰਕਾਰੀ ਖਜ਼ਾਨੇ ਨੂੰ ਤੁਸੀਂ ਸੌ ਸੌ ਗਨਮੈਨ ਰੱਖਿਆ, ਹਜ਼ਾਰ ਹਜ਼ਾਰ ਗਨਮੈਨ ਰੱਖੇ, ਹੁਣ ਆਪ ਕਿੰਨੇ ਰੱਖੀ ਫਿਰਦੇ ਸਰ?
ਮੈਂ ਉਹੀ ਕਹਿ ਰਿਹਾ ਵੀ ਉਹ ਸਿਰਫ ਜਦੋਂ ਆਪਾਂ ਨਹੀਂ ਸੱਤਾ 'ਚ ਹੁੰਦੇ ਅਸੀਂ ਉਦੋਂ ਨਿੰਦਦੇ ਆ, ਜਦੋਂ ਲੋਕ ਉਹਨਾਂ ਨੂੰ ਪਾਵਰ ਦਿੰਦੇ ਆ ਤੇ ਉਸ ਤੋਂ ਵੀ ਖਰਾਬ ਨਿਕਲਦੇ ਹੈਗੇ। ਤੇ ਇਸ ਕਰਕੇ ਉਹਨਾਂ ਨੇ ਜਿਹੜੀ ਆਪ ਦੀ ਜੋ ਅਸੀਂ ਪਾਲਿਸੀ ਦੇਖ ਰਹੇ ਹਾਂ ਵੀ ਉਹਦੇ ਵਿੱਚ ਇਹ ਆ ਵੀ ਜਿਹੜਾ ਪਿੰਡ ਦੇ ਲੋਕਾਂ ਦੇ ਪੈਸਾ ਲਾਉਣਾ ਉਹ ਵਾਧੂ ਵਾਧੂ ਖਰਚਾ ਹੈ, ਵੀ ਉਹਨੂੰ ਘਟਾ ਲਿਆ ਜਾਵੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਪਿੰਡਾਂ ਦੇ ਲੋਕ ਕਿਹੜਾ ਬੋਲਦੇ ਆ, ਇਹ ਕਿਹੜੇ ਏਡੇ ਇੰਪਾਵਰ ਆ ਵੀ ਆ ਕੇ ਸਾਡੇ ਨਾਲ ਲੜ ਲੈਣਗੇ।
ਬਿਲਕੁਲ
ਜੇ ਲੜ ਲੈਣਗੇ ਮੋਹਰੇ ਪੁਲਿਸ ਲਾ ਦੇਣਗੇ, ਪੁਲਿਸ ਕਹਿ ਦੂੰਗੀ ਵੀ ਜੇ ਤੁਸੀਂ ਰੌਲਾ ਪਾਇਆ ਤੁਹਾਡੇ ਤੇ ਅਸੀਂ ਪਰਚਾ ਦਰਜ ਕਰ ਦੇਵਾਂਗੇ।
ਬਿਲਕੁਲ।
ਤੇ ਇਸ ਕਰਕੇ ਉਹ ਉਹਨਾਂ ਨੇ ਜਿਹੜਾ ਪਿੰਡਾਂ ਦੇ ਜਿਹੜਾ ਪੈਸਾ ਲੱਗ ਰਿਹਾ ਸੀ ਉਹਨੂੰ ਵਾਧੂ ਖਰਚਾ ਮੰਨ ਲਿਆ, ਉਹਨਾਂ ਦੀਆਂ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ ਉਹਨੂੰ ਵਾਧੂ ਖਰਚਾ ਮੰਨ ਲਿਆ, ਜਿਹੜੀਆਂ ਉਹਨਾਂ ਨੂੰ ਪਿੰਡਾਂ ਤੱਕ ਜਿਹੜੇ ਮੁਲਾਜ਼ਮ ਤੈਨਾਤ ਕੀਤੇ ਜਿਹੜੀ ਉਹਨਾਂ ਨੂੰ ਸੁਵਿਧਾ ਦੇਣੀ ਸੀ ਉਹਨੂੰ ਵਾਧੂ ਖਰਚਾ ਮੰਨ ਲਿਆ, ਜਿਹੜੇ ਸਰਕਾਰੀ ਸਕੂਲ ਸੀਗੇ ਉਹ ਉਹਨਾਂ ਤੇ ਪੈਸਾ ਲਾਉਣਾ ਵੀ ਜਿਹੜਾ ਬੱਚਾ ਆ ਉਹਨੂੰ ਕਿਤੇ ਦੂਰ ਨਾ ਜਾਣਾ ਪਵੇ, ਉਹਨੂੰ ਪਿੰਡ ਦੇ ਵਿੱਚ ਹੀ।
ਮੈਂ ਕਈਆਂ ਇੱਕ ਸਕੂਲ ਇੱਕ ਸਕੂਲ ਦੇ ਵਿੱਚ ਬਾਨਵੇਂ ਬੱਚੇ ਨੂੰ ਇੱਕ ਟੀਚਰ ਪੜ੍ਹਾ ਰਿਹਾ, ਆਪਣੇ ਲਾਗੇ ਹੀ ਪਿੰਡ, ਮੈਂ ਨਾਂ ਨਹੀਂ ਲੈਣਾ, ਫੇਰ ਕਈ ਵੇਲੇ ਪੋਲੀਟੀਸ਼ਨ ਵਾਲੇ ਆ ਗਏ।
ਸਾਰੇ ਪਿੰਡਾਂ 'ਚ ਇਹੀ ਆ, ਸਾਰੇ ਪਿੰਡਾਂ 'ਚ ਇਹੀ ਸਥਿਤੀ, ਕਿਉਂਕਿ ਯੂਨੀਫਾਰਮ ਪਾਲਿਸੀ ਆ ਪੰਜਾਬ ਦੀ। ਇਦਾਂ ਨਹੀਂ ਹੈਗਾ ਵੀ ਬਈ ਇੱਕ ਬਈ ਸੋਚ ਬਈ ਯੂਨੀਫਾਰਮ ਪਾਲਿਸੀ ਹੋਵੇ ਸਾਰੇ ਸਕੂਲਾਂ ਦੀ, ਜੇ ਯੂਨੀਫਾਰਮ ਪਾਲਿਸੀ ਸਕੂਲ ਸਹੀ ਕਰਨ ਦੀ ਹੋਵੇ ਤੇ ਤੁਹਾਨੂੰ ਹਰ ਪਿੰਡ ਸਹੀ ਸਕੂਲ ਮਿਲ ਜਾਣਾ। ਜੇ ਯੂਨੀਫਾਰਮ ਪਾਲਿਸੀ ਇਹ ਆ ਵੀ ਅਸੀਂ ਇਹ ਪਿੰਡ ਤੇ ਪੈਸਾ ਨਹੀਂ ਲਾਉਣਾ, ਤੁਸੀਂ ਇੱਕ ਮੰਨ ਲਓ, ਮੈਂ ਤੁਹਾਨੂੰ ਜਿਹੜੀ ਉਹੀ ਨੀਤੀ ਦੀ ਗੱਲ ਦੱਸ ਰਿਹਾ ਵੀ ਜਿਹੜਾ ਪਿੰਡ ਦੇ ਸਕੂਲ 'ਚ ਪੈਸਾ ਲਾਉਣਾ, ਟੀਚਰ ਤੇ ਲਾਉਣਾ, ਉਹਦੀ ਬਿਲਡਿੰਗ ਤੇ ਲਾਉਣਾ, ਉਹਨੂੰ ਵਾਧੂ ਮੰਨ ਲਿਆ ਵੀ ਇਹਦੀ ਲੋੜ ਨਹੀਂ ਹੈਗੀ। ਇਸ ਕਰਕੇ ਪਿੰਡ 'ਚ ਲੱਗਣ ਦੇ ਪਿੰਡ ਦੇ ਸਕੂਲ 'ਚ ਲੱਗਣ ਵਾਲਾ ਪੈਸਾ ਕੱਟ ਕਰ ਦਿੱਤਾ, ਪਿੰਡ ਦੀ ਡਿਸਪੈਂਸਰੀ 'ਚ ਲੱਗਣ ਵਾਲਾ ਪੈਸਾ ਕੱਟ ਕਰ ਦਿੱਤਾ, ਪਿੰਡ ਦੇ ਜਿਹੜੀ ਅਪਰੋਚ ਰੋਡ ਲੱਗਣ ਵਾਲੀ ਪੈਸਾ ਉਹ ਕੱਟ ਦਿੱਤਾ। ਤੇ ਔਰ ਉਹ ਜਿਹੜਾ ਪੈਸਾ ਆ, ਕਿਉਂਕਿ ਉਹਨਾਂ ਕੋਲ ਬਚਿਆ ਨਹੀਂ, ਉਹਨਾਂ ਨੇ ਆਪਣੇ ਜਹਾਜ਼ਾਂ ਤੇ ਖਰਚ ਕਰ ਲਿਆ, ਹੈਲੀਕਾਪਟਰ ਤੇ ਖਰਚ ਕਰ ਲਿਆ, ਉਹਨਾਂ ਨੇ ਆਪਣੀ ਸਿਕਿਉਰਿਟੀ ਤੇ ਖਰਚ ਕਰ ਲਿਆ, ਜਿਹੜੀਆਂ ਲਗਜ਼ਰੀ ਲਾਈਫ ਆਪਣੀ ਬਣਾਉਣ ਦੇ ਖਰਚ ਕਰ ਲਿਆ, ਔਰ ਦੂਜੇ ਸਟੇਟਾਂ ਦੇ ਵਿੱਚ ਆਪਣੀ ਪਾਰਟੀ ਦੇ ਐਕਟੀਵਿਟੀ ਤੇ ਖਰਚ ਕਰ ਦਿੱਤਾ। ਤੇ ਇਸ ਕਰਕੇ ਜਿਹੜਾ ਇਹ ਸਾਰਾ ਕ੍ਰਾਈਸਿਸ ਆ, ਆਪ ਦੀ ਜਿਹੜੀ ਆਰਥਿਕ ਜਿਹੜੀ ਇੱਕ ਫਿਸਕਲ ਮੈਨੇਜਮੈਂਟ ਆਪਾਂ ਕਹਿੰਦੇ ਆ ਵੀ ਆਰਥਿਕ ਜਿਹੜੀ ਉਹਨਾਂ ਦੀ ਕੋਈ ਯੋਜਨਾ ਬੰਦੀ ਆ, ਉਹਦੇ ਕਰਕੇ ਆ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਹਿੱਤ ਹੈ ਨਹੀਂ। ਉਹਨਾਂ ਦੇ ਜਿਹੜੇ ਕੋਈ ਨਿੱਜੀ ਜਿਹੜੇ ਉਹਨਾਂ ਦੀ ਆਪਣੀ ਇੱਕ ਡਿਸੀਜਨ ਮੇਕਿੰਗ ਬਾਡੀ ਆ ਆਪ ਦੀ, ਆਪ ਆਪ ਪਾਰਟੀ ਦੀ, ਉਹਦੇ ਇੰਟਰਸਟ ਜ਼ਿਆਦਾ ਹੈਗੇ। ਇਸ ਕਰਕੇ ਸਾਰਾ ਕ੍ਰਾਈਸਿਸ ਅਸੀਂ ਝੇਲ ਰਹੇ ਹਾਂ।
ਸਰ, ਇੱਕ ਭਗਵੰਤ ਮਾਨ ਨੇ ਇੱਕ ਹੋਰ ਗੱਲ ਕਹੀ ਸੀ ਕਿ ਇਲੈਕਸ਼ਨ ਵੇਲੇ ਵਾਅਦੇ ਕੀਤੇ ਸੀ, ਕਹਿੰਦਾ ਕਿ ਅਸੀਂ ਤੁਹਾਡੇ ਸੱਥਾਂ 'ਚ ਬੈਠਾਂਗੇ। ਮੈਂ ਇੱਕ ਵਾਰੀ ਬਲਕਾਰ ਸਿੰਘ ਨੂੰ ਕਾਲ ਲਾਇਆ ਤੇ ਉਹਨੂੰ ਮੈਂ ਕਿਹਾ ਕਿ ਭਾਜੀ ਤੁਹਾਨੂੰ ਮਿਲਣਾ ਆ ਬਾਈਟ ਵਾਸਤੇ। ਉਹ ਕਹਿੰਦਾ ਕਿ ਮੇਰੀ ਕੋਠੀ ਆ ਜਾਓ। ਭਾਈ ਤੁਸੀਂ ਤਾਂ ਗੱਲਾਂ ਕੀਤੀਆਂ ਸੱਥਾਂ ਬਾਰੇ, ਕੀ ਸੱਥ ਲੱਗ ਰਿਹਾ ਕਿਸੇ ਪਾਸੇ ਸਰ ਮੈਨੂੰ?
ਦੇਖੋ, ਸੱਥਾਂ ਵਿੱਚ ਤਾਂ ਤਾਂ ਹੀ ਬੈਠਾਂਗੇ ਜੇ ਉਹ ਉੱਥੇ ਪੋਜ਼ਿਟਿਵ এনवायरमेंਟ ਇਹਨਾਂ ਲਈ ਹੋਊਗਾ। ਇਸ ਕਰਕੇ ਉਹ ਜਦੋਂ ਤਿੰਨ ਸਾਲ ਹੋ ਗਏ, ਤੁਸੀਂ ਦੇਖੋ ਨਸ਼ੇ ਦਾ ਮਸਲਾ ਉਦਾਂ ਹੀ ਆ। ਹੁਣ ਜਦੋਂ ਦਿੱਲੀ ਹਾਰ ਗਏ ਤੇ ਹੁਣ ਉਹ ਪਿੰਡ ਪਿੰਡ ਜਾ ਹੁਣ ਕਹਿ ਰਹੇ ਨਸ਼ਾ ਖਤਮ ਕਰਨਾ। ਇਹਦਾ ਮਤਲਬ ਤਿੰਨ ਸਾਲ ਕਿੱਦਾਂ ਚੱਲ ਗਿਆ ਵੀ ਤਿੰਨ ਸਾਲ ਤਾਂ ਤੁਹਾਡੀ ਸਰਕਾਰ ਸੀ। ਇਹ ਇੱਕ ਗੱਲ ਤਾਂ ਆਪਾਂ ਫਿਰ ਮੰਨਦੇ ਆ ਵੀ ਤਿੰਨ ਸਾਲ ਤੱਕ ਨਸ਼ਾ ਫੈਲਿਆ ਰਿਹਾ, ਪਰ ਜਦ ਤੁਹਾਡਾ ਜਿਹੜਾ ਇਲੈਕਸ਼ਨ ਸਲੋਗਨ ਸੀ ਵੀ ਅਸੀਂ ਤਿੰਨ ਮਹੀਨਿਆਂ 'ਚ ਜਾਂ ਕੁਝ ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦੇਣਾ, ਤੇ ਇਸ ਕਰਕੇ ਸੱਥਾਂ ਵਿੱਚ ਆਪਾਂ ਤਾਂ ਹੀ ਜਾਵਾਂਗੇ ਜਦੋਂ ਮੈਨੂੰ ਲੱਗਣਾ ਵੀ ਲੋਕ ਖੁਸ਼ ਆ, ਅਸੀਂ ਉਹਨਾਂ ਲਈ ਕੰਮ ਕੀਤਾ ਤੇ ਸਾਨੂੰ ਉਹ ਹੱਥਾਂ ਤੇ ਚੱਕ ਲੈਣਗੇ। ਪਰ ਜਦੋਂ ਉਹਨਾਂ ਨੂੰ ਪਤਾ ਵੀ ਅਸੀਂ ਤਿੰਨ ਸਾਲ ਕੁਝ ਕੀਤਾ ਹੀ ਨਹੀਂ ਤੇ ਲੋਕਾਂ ਨੇ ਸੌ ਸੌ ਸਵਾਲ ਲੈ ਕੇ ਖੜੇ ਆ ਵੀ ਜਿਸ ਉਮੀਦ ਨਾਲ ਵੋਟ ਪਾਈ ਸੀ ਉਸ ਪੈਰਾਮੀਟਰ ਤੇ ਆਪਾਂ ਖੜੇ ਹੀ ਨਹੀਂ ਹੋਏ, ਪੁਆਇੰਟ ਇੱਕ ਵੀ ਨਹੀਂ ਆਏ, ਤੇ ਇਸ ਕਰਕੇ ਉਹ ਸੱਥਾਂ ਵਿੱਚ ਆਉਣ ਵਾਲੀ ਸਥਿਤੀ 'ਚ ਹੈ ਨਹੀਂ। ਹਾਂ, ਸਿਰਫ ਗੱਲਾਂ ਗੱਲਾਂ ਕਰ ਸਕਦੇ ਆ ਬਸ, ਹੋਰ ਕੁਝ ਨਹੀਂ ਹੈ।
ਇੱਕ ਮੈਂ ਬੰਬਈ ਦੇ ਅਖਬਾਰ ਦੇ ਵਿੱਚ ਭਾਜੀ ਐਡ ਦੇ ਰਹੇ ਹੈ ਕਿ ਉੱਥੇ ਦਾ ਮਤਲਬ ਹੀ ਨਹੀਂ ਬਣਦਾ ਪੰਜਾਬ ਦਾ ਐਡ ਦੇਣ ਦਾ, ਕਿ ਕਿੰਨੇ ਕਰੋੜ ਰੁਪਇਆ ਤਾਂ ਉੱਥੇ ਲਾਤਾ ਇਹਨਾਂ ਨੇ ਐਡਾਂ ਤੇ। ਕੀ ਤੁਹਾਡਾ ਉਹਦੇ ਬਾਰੇ ਵਿਚਾਰ?
ਨਹੀਂ, ਮੈਂ ਉਹੀ ਆ ਵੀ ਜਿਹੜਾ ਉਹਨਾਂ ਨੇ ਪੰਜਾਬ ਦੇ ਰਿਸੋਰਸ ਆ, ਮਤਲਬ ਪੰਜਾਬ ਸਾਡੇ ਨਾਲ ਇੱਕ, ਆਪਾਂ ਪੰਜਾਬ ਦੇ ਵਸਨੀਕ ਆ, ਸਾਡੇ ਨਾਲ ਧੋਖਾਧੜੀ ਕੀਤੀ ਵੀ ਸਾਡੀ ਸਾਡੀ ਮਤਲਬ ਨਹੀਂ ਪੰਜਾਬ ਦੀ ਸੱਤਾ ਕਾਹਦੇ ਲਈ ਵੀ ਅਸੀਂ ਪੰਜਾਬ ਦਾ ਵਿਕਾਸ ਕਰਨਾ ਤੇ ਸਾਧਨ ਕਿੱਥੋਂ ਲੈਣੇ? ਪੰਜਾਬ ਦੇ ਲੋਕਾਂ ਤੋਂ। ਵੀ ਪੰਜਾਬ ਦੇ ਲੋਕਾਂ ਤੋਂ ਸਾਧਨ ਲੈ ਕੇ ਉਹਨਾਂ ਦੀ ਵਧੀਆ ਢੰਗ ਨਾਲ ਵਿਉਂਤਬੰਦੀ ਕਰਕੇ ਇਦਾਂ ਕਰਨੀ ਆ ਵੀ ਜਿਹਦੇ 'ਚ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਵਧੀਆ ਬਣੇ। ਪਰ ਉਹ ਉਹਨੂੰ ਉਹ ਉਹ ਧੋਖਾ ਕੀਤਾ ਵੀ ਸੱਤਾ ਲੈ ਲਈ, ਸਾਧਨ ਦਾ ਵੀ ਫੈਸਲਾ ਉਹਨਾਂ ਕੋਲ ਆ ਗਿਆ ਕਿਉਂਕਿ ਸੱਤਾ ਹੀ ਉਹਨਾਂ ਕੋਲ ਆ, ਪਰ ਉਹ ਉਹਨਾਂ ਨੇ ਆਪਣੀ ਪੋਲੀਟੀਕਲ ਪਾਰਟੀ ਦੇ ਐਕਸਪੈਂਸ਼ਨ ਹੀ ਲਾਇਆ ਜਿਹੜਾ ਕਿ ਕਿਤੇ ਟਰੈਕ ਵਿੱਚ ਹੈ ਨਹੀਂ ਸੀ। ਇਸ ਕਰਕੇ ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ ਇਹ ਧੋਖਾ ਆ।
ਤੁਹਾਨੂੰ ਕੀ ਲੱਗ ਰਿਹਾ ਦੋ ਹਜ਼ਾਰ ਸਤਾਈ ਚ ਕੀ ਹੋਊਗਾ?
ਦੇਖੋ, ਉਹਦੇ ਵਿੱਚ ਇਹੀ ਆ ਵੀ ਜਿਹੜਾ ਪੰਜਾਬ ਦੇ ਲੋਕ ਆ, ਪਹਿਲਾਂ ਉਹ ਰਵਾਇਤੀ ਪਾਰਟੀਆਂ ਕਹਿੰਦੇ ਸੀ, ਹਾਲਾਂਕਿ ਉਹਨਾਂ ਨੇ ਵੀ ਜਿੰਨੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਨਹੀਂ ਕੀਤਾ, ਤੇ ਇਹ ਬਦਲ ਦੇ ਤੌਰ ਤੇ ਚੁਣਿਆ ਸੀ, ਇਹ ਵੀ ਫੇਲ ਹੋ ਗਿਆ। ਤੇ ਇਸ ਕਰਕੇ ਪੰਜਾਬ ਦੇ ਲੋਕਾਂ ਦਾ ਦੇਖੋ ਇਸ਼ੂ ਆ, ਕਿਉਂਕਿ ਪੀੜਤ ਆਪਾਂ ਆ ਸਾਰੇ। ਇਹ ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ ਬਈ ਵੀ ਕਿੱਦਾਂ ਦਾ ਉਹਨੇ ਪੋਲੀਟੀਕਲ ਅਲਟਰਨੇਟਿਵ ਜਿਹੜਾ ਚੁਣਨਾ, ਕਿੱਦਾਂ ਦੇ ਲੋਕਾਂ ਨੂੰ ਆਪਣੇ ਆਪਣੇ ਬਾਰੇ ਫੈਸਲਾ ਲੈਣ ਦੀ ਸ਼ਕਤੀ ਦੇਣੀ, ਇਹ ਉਹਦੇ ਬਾਰੇ ਬੜਾ ਚਿੰਤਨ ਮੰਥਨ ਦਾ ਮਸਲਾ ਆ। ਤੇ ਉਹਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਹੜੇ ਲੋਕ, ਕਿਉਂਕਿ ਜਿਹੜਾ ਝਾੜੂ ਨੂੰ ਸੱਤਾ ਦਿੱਤੀ, ਇਹਨਾਂ ਦਾ ਪਿਛਲਾ ਟਰੈਕ ਰਿਕਾਰਡ ਲੋਕਾਂ ਨੇ ਕੋਈ ਨਹੀਂ ਦੇਖਿਆ। ਦੱਸੋ ਉਹਨੇ ਕਿੱਥੇ ਸਟਰਗਲ ਕੀਤਾ ਸੀ? ਮਤਲਬ ਅਰਵਿੰਦ ਕੇਜਰੀਵਾਲ ਉਹਨੇ ਕਿੱਥੇ ਪੰਜਾਬ ਦੀ ਸਟਰਗਲ ਕੀਤਾ ਸੀ, ਕਿੱਥੇ ਪੰਜਾਬ ਦੇ ਲੋਕਾਂ ਦੀ ਨਬਜ਼ ਫੜਦੇ ਸੀ, ਕਿੱਥੇ ਉਹ ਪੰਜਾਬ ਦੇ ਹਾਲਾਤਾਂ ਨਾਲ ਵਾਕਿਫ ਸੀ, ਔਰ ਆਪ ਵੀ ਪਰ ਪੀੜਤ ਨਹੀਂ ਸੀ ਉਹ। ਮੈਂ ਇਲੈਕਸ਼ਨ ਜਦੋਂ ਬਾਈ ਦਾ ਲੜਿਆ, ਮੈਂ ਕਹਿੰਦਾ ਹੁੰਦਾ ਸੀ ਵੀ ਇਹ ਬੰਦੇ ਇਹ ਨਹੀਂ ਕੁਝ ਕਰ ਸਕਦੇ ਕਿਉਂਕਿ ਪੰਜਾਬ 'ਚ ਨਹੀਂ ਰਹਿੰਦੇ, ਇਹਨਾਂ ਨੂੰ ਪੰਜਾਬ ਦੀ ਸਥਿਤੀ ਬਾਰੇ ਨਹੀਂ ਪਤਾ। ਅਸੀਂ ਤਾਂ ਅਸੀਂ ਤਾਂ ਪੀੜਤ ਹੈਗੇ, ਸਾਨੂੰ ਤਾਂ ਇੱਥੇ ਮੰਨ ਲਓ ਕੰਮ ਕਰਨਾ ਹੀ ਪੈਣਾ, ਨਹੀਂ ਕਰਾਂਗੇ ਤਾਂ ਅਸੀਂ ਪਰੇਸ਼ਾਨ ਹੋਣਾ। ਤੇ ਇਸ ਕਰਕੇ ਜਿਹੜਾ ਪੰਜਾਬ ਦੇ ਲੋਕ ਆ, ਉਹ ਮੀਡੀਆ ਕਿਸੇ ਦੇ ਮੀਡੀਆ ਮਤਲਬ ਪ੍ਰਚਾਰ ਵਿੱਚ ਨਾ ਜਾਣ। ਜਿਹੜੀਆਂ ਸੋਸ਼ਲ ਮੀਡੀਆ ਦਿਖਾਈਆਂ ਪਿਕਚਰਾਂ ਵੀ ਕੋਈ ਬੰਦਾ ਬਹੁਤ ਤਗੜੀ ਬਾਰ-ਬਾਰ ਹੋ, ਕਿਉਂਕਿ ਹੁਣ ਤਾਂ ਐਡ ਸਪਾਂਸਰ ਹੋ ਜਾਂਦੀਆਂ, ਲੱਖਾਂ ਲੋਕ ਲਾ ਕੇ ਬੰਦਾ ਘਰ ਘਰ ਆਪਣੀ ਤਸਵੀਰ ਲਾ ਸਕਦਾ, ਉਹਦੇ ਕੋਲ ਐਡਵਰਟੀਜ਼ਮੈਂਟ ਏਜੰਸੀਆਂ ਹਾਇਰ ਕਰ ਸਕਦੀਆਂ ਜਿਹੜੀਆਂ ਉਹਦੀਆਂ ਵਧੀਆ ਪ੍ਰੋਫਾਈਲ ਲੋਕਾਂ ਦੇ ਵਿੱਚ ਭੇਜ ਸਕਦੀ। ਤੇ ਇਸ ਕਰਕੇ ਉਹ ਮੀਡੀਆ ਏਜੰਡੇ ਦੇ ਪ੍ਰਭਾਵ ਵਿੱਚ ਨਾ ਜਾਣ, ਜਿੱਦਾਂ ਉਹ ਆਪ ਦੇ ਕੇਸ 'ਚ ਹੋਇਆ। ਉਹ ਟੈਸਟ ਕਰਨ ਵੀ ਕਿਹੜੇ ਬੰਦੇ ਆ ਜਿਹੜੇ ਸਾਡੇ ਵਰਗੀ ਦਰਦ ਰੱਖਦੇ ਆ, ਸਾਡੀ ਪੀੜਾ ਦੇ ਵਿੱਚੋਂ ਨਿਕਲ ਰਹੇ ਆ ਤੇ ਸਾਡੀ ਸਥਿਤੀ ਨੂੰ ਸੁਧਾਰਨ ਦੇ ਲਈ ਸਮਰੱਥ ਆ। ਕਿਉਂਕਿ ਆਪਾਂ ਚੁਣ ਲੈਂਦੇ ਆ ਪਰ ਬੰਦਾ ਸਮਰੱਥ ਹੀ ਨਹੀਂ ਹੁੰਦਾ। ਤੇ ਉਦਾਂ ਦੇ ਲੋਕਾਂ ਨੂੰ ਚੁਣਨ, ਉਦਾਂ ਦੇ ਲੋਕਾਂ ਨੂੰ ਕਮਾਂਡ ਦੇਣ, ਤੇ ਤਾਂ ਕਿਤੇ ਆਪਣਾ ਜਿਹੜਾ ਇਦਾਂ ਦੇ ਮਾੜੇ ਹਾਲਾਤਾਂ ਚੋਂ, ਦੁੱਖ ਭਰੀ ਦਾਸਤਾਨ ਤੋਂ ਜਿਹੜਾ ਇੱਕ ਤਰ੍ਹਾਂ ਖੁਸ਼ਹਾਲੀ ਵੱਲ, ਇੱਕ ਰਾਹਤ ਵਾਲਾ ਜਿਹੜਾ ਰਸਤਾ ਆਪਣੇ ਨਿਕਲ ਸਕਦਾ। ਪਰ ਉਮੀਦ ਹੈਗੀ ਇਦਾਂ ਦੀ ਨਿਰਾਸ਼ਾ ਹੋਣ ਵਾਲੀ ਗੱਲ ਨਹੀਂ। ਪੰਜਾਬ 'ਚ ਬਹੁਤ ਸਾਰੇ ਚੰਗੇ ਲੋਕ ਆ ਜਿਹੜੇ ਜਿਹੜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ।
ਸਰ, ਜਿੱਦਾਂ ਇੱਕ ਨਸ਼ੇ ਦਾ ਇਹਨਾਂ ਨੇ ਕੰਮ ਕੀਤਾ ਕਿ ਲੋਕਾਂ ਦਾ ਘਰ ਢਾਉਣ ਲੱਗ ਪਏ, ਕੀ ਤੁਹਾਨੂੰ ਇਹ ਸਹੀ ਲੱਗ ਰਿਹਾ ਕਿ ਗਲਤ ਲੱਗ ਰਿਹਾ? ਉਹਨਾਂ ਦੇ ਬੱਚੇ ਕਿੱਥੇ ਰਹਿਣਗੇ?
ਦੇਖੋ, ਇਹ ਤਾਂ ਇਹ ਪਹਿਲਾਂ ਤੇ ਇਹ ਆ ਵੀ ਜਨਰਲੀ ਦੇਖੋ ਲਾ ਇਹੀ ਆ ਵੀ ਪੁਲਿਸ ਆਪ ਜੱਜ ਨਹੀਂ ਬਣ ਸਕਦੀ। ਵੀ ਆਪਾਂ ਕਿਸੇ ਬੰਦੇ ਨੂੰ ਫੜਿਆ, ਉਹਨੇ ਮੌਕੇ ਤੇ ਅਫਸਰ ਨੇ ਡਿਸਾਈਡ ਕਰ ਲਿਆ ਤੇ ਉਹ ਨਾਲ ਹੀ ਸਜ਼ਾ ਦੇ ਦਿੱਤਾ, ਠੀਕ ਹੈ ਨਾ। ਪੁਲਿਸ ਨੇ ਤਾਂ ਦੇਖਿਆ ਵੀ ਇਹਨੇ ਇੱਕ ਅਫੈਂਸ ਜੁਰਮ ਕਮਿਟ ਕੀਤਾ, ਫਿਰ ਉਹਨੂੰ ਉਹਨੂੰ ਕੋਰਟ 'ਚ ਪ੍ਰੂਵ ਕਰਨਾ, ਫਿਰ ਉਹਨੂੰ ਉਹਦੇ ਫਿਰ ਉਹਨੂੰ ਸਜ਼ਾ ਮਿਲਣੀ। ਤੇ ਇਸ ਕਰਕੇ ਇਹ ਸਿਰਫ ਇੱਕ ਚੰਦ ਮਤਲਬ ਇੱਕ ਸੁਰਖੀਆਂ ਆਪਣੇ ਨਿਕਲ ਸਕਦਾ। ਪਰ ਉਮੀਦ ਹੈਗੀ ਇਦਾਂ ਦੀ ਨਿਰਾਸ਼ਾ ਹੋਣ ਵਾਲੀ ਗੱਲ ਨਹੀਂ। ਪੰਜਾਬ 'ਚ ਬਹੁਤ ਸਾਰੇ ਚੰਗੇ ਲੋਕ ਆ ਜਿਹੜੇ ਜਿਹੜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ।
ਸਰ, ਜਿੱਦਾਂ ਇੱਕ ਨਸ਼ੇ ਦਾ ਇਹਨਾਂ ਨੇ ਕੰਮ ਕੀਤਾ ਕਿ ਲੋਕਾਂ ਦਾ ਘਰ ਢਾਉਣ ਲੱਗ ਪਏ, ਕੀ ਤੁਹਾਨੂੰ ਇਹ ਸਹੀ ਲੱਗ ਰਿਹਾ ਕਿ ਗਲਤ ਲੱਗ ਰਿਹਾ? ਉਹਨਾਂ ਦੇ ਬੱਚੇ ਕਿੱਥੇ ਰਹਿਣਗੇ?
ਦੇਖੋ, ਇਹ ਤਾਂ ਇਹ ਪਹਿਲਾਂ ਤੇ ਇਹ ਆ ਵੀ ਜਨਰਲੀ ਦੇਖੋ ਲਾ ਇਹੀ ਆ ਵੀ ਪੁਲਿਸ ਆਪ ਜੱਜ ਨਹੀਂ ਬਣ ਸਕਦੀ। ਵੀ ਆਪਾਂ ਕਿਸੇ ਬੰਦੇ ਨੂੰ ਫੜਿਆ, ਉਹਨੇ ਮੌਕੇ ਤੇ ਅਫਸਰ ਨੇ ਡਿਸਾਈਡ ਕਰ ਲਿਆ ਤੇ ਉਹ ਨਾਲ ਹੀ ਸਜ਼ਾ ਦੇ ਦਿੱਤੀ, ਠੀਕ ਹੈ ਨਾ? ਪੁਲਿਸ ਨੇ ਤਾਂ ਦੇਖਿਆ ਵੀ ਇਹਨੇ ਇੱਕ ਅਫੈਂਸ ਜੁਰਮ ਕਮਿਟ ਕੀਤਾ, ਫਿਰ ਉਹਨੂੰ ਉਹਨੂੰ ਕੋਰਟ 'ਚ ਪ੍ਰੂਵ ਕਰਨਾ, ਫਿਰ ਉਹਨੂੰ ਉਹਦੇ ਫਿਰ ਉਹਨੂੰ ਸਜ਼ਾ ਮਿਲਣੀ। ਤੇ ਇਸ ਕਰਕੇ ਇਹ ਸਿਰਫ ਇੱਕ ਚੰਦ ਮਤਲਬ ਇੱਕ ਸੁਰਖੀਆਂ ਬਟੋਰਨ ਵਾਲਾ ਮਸਲਾ ਆ ਵੀ ਜਿਹੜੇ ਲੋਕ ਆ ਉਹ ਉਹਨਾਂ ਨੇ ਦੇਖ ਉਹ ਨਾਰਾਜ਼ ਹੋ ਰਹੇ ਆ ਤੇ ਉਹਨਾਂ ਦੱਸੀਏ ਦੇਖੋ ਜੀ ਅਸੀਂ ਇਮੀਡੀਏਟ ਕਰ ਲਿਆ। ਇਸ ਕਰਕੇ ਉਹਦੇ ਬਕਾਇਦਾ ਕੋਰਟ ਦੇ ਆਰਡਰ ਹੋਣੇ ਚਾਹੀਦੇ ਆ।
ਮੈਂ ਜਿਹੜਾ ਇਹ ਭਗਵੰਤ ਮਾਨ ਉਹਦੇ ਵਾਲੇ ਚੱਲ ਗਿਆ ਰਾਹ ਤੇ, ਜਿਹੜਾ ਜੋਗੀ ਚੱਲ ਕਰ ਰਿਹਾ ਸੀ ਯੂਪੀ ਵਾਲਾ, ਉਹਦੇ ਵਾਲੇ ਰਸਤੇ ਤੇ ਚੱਲ ਪਿਆ, ਲੋਕਾਂ ਦਾ ਘਰ ਢਾਉਣ ਲੱਗ ਪਿਆ।
ਨਹੀਂ, ਉਹਦੇ ਵਿੱਚ ਕੋਰਟ ਦੇ ਹੁਕਮ ਆਏ ਆ ਵੀ ਦੁਬਾਰਾ ਬਣਾਓ, ਠੀਕ ਹੈ ਕਿ ਨਹੀਂ? ਦੇਖੋ, ਜਿਹੜਾ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਅਫਸਰ ਗਲਤ ਹੁੰਦੇ, ਪਰ ਇਹਦੇ ਵਿੱਚ ਖਤਰਾ ਇਹ ਆ ਵੀ ਜੇ ਮੌਕੇ ਤੇ ਪੁਲਿਸ ਅਫਸਰ ਨੂੰ ਆਪਾਂ ਡਿਸੀਜਨ ਮੇਕਿੰਗ ਬਣਾ ਦੇਵਾਂਗੇ ਤੇ ਮੰਨ ਲਓ ਗਲਤ ਫੈਸਲਾ ਮੌਕੇ ਦਾ ਕੋਈ ਸਹੀ ਵੀ ਲੈ ਲਊ, ਪਰ ਮੌਕੇ ਤੇ ਗਲਤ ਲੈ ਗਿਆ, ਫਿਰ ਉਹ ਤਾਂ ਜਿਹਦਾ ਮਰਜ਼ੀ, ਕਿਉਂਕਿ ਉਹਦੇ ਕੋਲ ਅਥਾਹ ਪਾਵਰ ਆ ਲਾ ਦੀ, ਉਹਦੇ ਕੋਲ ਫੋਰਸ ਵੀ ਹੈਗੀ ਆ, ਪਾਵਰ ਵੀ, ਉਹ ਤਾਂ ਫਿਰ ਜਿਹਨਾਂ ਜਿਹਨੂੰ ਜਿਹਨਾਂ ਉਹਨਾਂ ਹੁਣ ਝੂਠੇ ਪਰਚੇ ਆਪਾਂ ਦੇਖਦੇ ਹੀ ਆ ਤੇ ਪਾਵਰ ਦਾ ਮਿਸਯੂਜ਼ ਦੇਖਦੇ ਆ। ਤੇ ਜਦੋਂ ਪੁਲਿਸ ਦੇ ਬਹੁਤ ਸਾਰੇ ਕੇਸ ਆ ਰਹੇ ਪਾਵਰ ਮਿਸਯੂਜ਼ ਦੇ, ਤਾਂ ਫਿਰ ਜੇ ਉਹ ਇਦਾਂ ਇਹ ਟ੍ਰੈਂਡ ਬਣਾ ਦਈਏ ਵੀ ਆਹ ਜੀ ਬੰਦਾ ਗਲਤ ਆ, ਪੁਲਿਸ ਨੇ ਕਹਿਤਾ ਇਹ ਬੰਦਾ ਗਲਤ ਆ ਤੇ ਆਪ ਹੀ ਉਹਦਾ ਘਰ ਢਾਤਾ, ਤੇ ਮੈਨੂੰ ਲੱਗਦਾ ਫਿਰ ਇਦਾਂ ਬਹੁਤ ਸਾਰੇ ਲੋਕਾਂ ਦੇ ਖਿਲਾਫ ਪਾਵਰ ਮਿਸ, ਅਸੀਂ ਇਹ ਨਹੀਂ ਅਸੀਂ ਕੋਈ ਨਸ਼ੇ ਵਾਲੇ ਨੂੰ ਬਰੀ ਨਹੀਂ ਕਰਦੇ, ਦੋਸ਼ੀ ਹੈਗੇ ਆ, ਪਰ ਜੇ ਇਹ ਟ੍ਰੈਂਡ ਹੋਊਗਾ ਤੇ ਹੋ ਸਕਦਾ ਵੀ ਪਾਵਰ ਮਿਸਯੂਜ਼ ਦਾ ਟ੍ਰੈਂਡ ਵਧੇ ਤੇ ਪੁਲਿਸ ਜਿਹੜਾ ਕੋਈ ਜਿੰਨਾ ਜਿਹਨੂੰ ਉਹ ਚੰਗਾ ਨਹੀਂ ਸਮਝਦੀ, ਹੋ ਸਕਦਾ ਮਾੜੇ ਦੀ ਆੜ 'ਚ ਬਹੁਤ ਸਾਰੇ ਚੰਗੇ ਬੰਦੇ ਦਾ ਨੁਕਸਾਨ ਕਰ ਦੇਵੇ। ਇਸ ਕਰਕੇ ਜੋ ਸਹੀ ਪ੍ਰੋਸੀਜਰ ਹੈਗਾ ਉਹ ਇਹੀ ਆ ਵੀ ਪੁਲਿਸ ਜਿਹੜਾ ਆ, ਜਿਹੜਾ ਵੀ ਕੋਈ ਅਫੈਂਸ ਕਮਿਟ ਕਰਦਾ ਉਹਦੇ ਉਹਦੇ ਬਾਰੇ ਕੇਸ ਬਣਾਵੇ ਤੇ ਸਪੀਡੀ ਟ੍ਰਾਇਲ ਹੋਵੇ, ਇਹ ਜ਼ਰੂਰ ਚਾਹੀਦਾ। ਕਿਉਂਕਿ ਜਿਹੜਾ ਆਪਣਾ ਟਰਸਟ ਕਈ ਵਾਰ ਲੋਕ ਐਪਰੀਸ਼ੀਏਟ ਕਰਦੇ ਆ ਤੁਰੰਤ ਕਾਰਵਾਈ ਨੂੰ ਵੀ ਦੇਖੋ ਘਰ ਢਾਤਾ, ਲੋਕ ਐਪਰੀਸ਼ੀਏਟ ਕਿਉਂ ਕਰਦੇ? ਕਿਉਂਕਿ ਉਹਨੂੰ ਲੱਗਦਾ ਵੀ ਇਹ ਬੰਦਾ ਗਲਤ ਸੀ ਪਰ ਇਹਨੂੰ ਕੋਰਟ ਦੇ ਵਿੱਚ ਜਲਦੀ ਟ੍ਰਾਇਲ ਨਹੀਂ ਹੋਣਾ। ਤੇ ਇਹ ਆਪਾਂ ਜ਼ਰੂਰ ਚਾਹੁੰਦੇ ਹਾਂ ਵੀ ਜੇ ਆਪਾਂ ਪੁਲਿਸ ਚਾਹੁੰਦੀ ਵੀ ਜਲਦੀ ਜਸਟਿਸ ਦੇਣਾ, ਲੋਕ ਵੀ ਚਾਹੁੰਦੇ ਵੀ ਜਲਦੀ ਕਾਰਵਾਈ ਹੋਵੇ ਦੋਸ਼ੀਆਂ ਤੇ, ਤੇ ਆਪਾਂ ਸਪੀਡੀ ਟ੍ਰਾਇਲ ਕਰੀਏ ਵੀ ਅੱਜ ਬੰਦਾ ਅਫੈਂਸ ਕਮਿਟ ਕੀਤਾ, ਉਹ ਸਾਲ ਡੇਢ ਸਾਲ ਦੇ ਵਿੱਚ ਵਿੱਚ ਉਹ ਜਿਹੜਾ ਉਹਨੂੰ ਉਹਨੂੰ ਸਜ਼ਾ ਮਿਲੇ ਤੇ ਆਪਣੀ ਸਜ਼ਾ ਭੁਗਤੇ।
ਇੱਕ ਹੋਰ ਚੀਜ਼ ਭਾਜੀ, ਇਹਨਾਂ ਨੇ ਸਕੂਲਾਂ ਨਾਲੋਂ ਵੱਧ ਠੇਕੇ ਖੋਲ੍ਹੀ ਜਾਂਦੇ, ਸਕੂਲ ਬੰਦ ਕਰੀ ਜਾਂਦੇ, ਇਹਦੇ ਬਾਰੇ ਕੀ ਕੀ ਕਹਿਣਾ ਚਾਹੋ?
ਇਹ ਹੱਲ ਹੈਗਾ। ਦੇਖੋ, ਇਹੀ ਆ ਵੀ ਇਹ ਕਹਿ ਰਹੇ ਵੀ ਰੈਵਨਿਊ ਜਨਰੇਟ ਕਰਨਾ ਜੀ, ਰੈਵਨਿਊ ਦੀ ਘਾਟ ਆ, ਪਰ ਪਹਿਲੀ ਗੱਲ ਤਾਂ ਉਹਦਾ ਸਹੀ ਉਹਦੀ ਵਰਤੋਂ ਨਹੀਂ ਹੋ ਰਹੀ। ਦੂਜਾ ਇਹ ਵੀ ਬਈ ਹੋਰ ਆਪਾਂ ਨੂੰ ਸਾਧਨ ਲੱਭਣੇ ਚਾਹੀਦੇ, ਨਾ ਕਿ ਨਸ਼ਾ, ਕਿਉਂਕਿ ਜਦੋਂ ਜੇ ਪੰਜਾਬ ਦੇ ਸਾਰੇ ਲੋਕ ਸ਼ਰਾਬੀ ਬਣ ਗਏ ਔਰ ਹੈਲਥ ਸਾਰਾ ਪ੍ਰਾਈਵੇਟ ਹੋ ਗਿਆ, ਇਸ ਕਰਕੇ ਕਿਸੇ ਵੀ ਹੁਣ ਬਹੁਤ ਸਾਰੇ ਨੇਸ਼ਨ ਹੈਗੇ ਆ ਉਹਨੇ ਸ਼ਰਾਬਬੰਦੀ ਤੇ ਰੋਕ ਲਾਈ ਆ, ਬਿਹਾਰ ਵਰਗੇ ਸਟੇਟ ਸ਼ਰਾਬਬੰਦੀ ਤੇ ਰੋਕ ਲਾਉਂਦੇ ਆ, ਠੀਕ ਆ। ਇਸ ਕਰਕੇ ਮੈਨੂੰ ਇਹ ਜੋ ਲੱਗਦਾ ਵੀ ਜਿਹੜਾ ਇਹ ਪੈਟਰਨ ਆ ਇਹ ਬਿਲਕੁਲ ਸਹੀ ਨਹੀਂ ਹੈਗਾ। ਠੀਕ ਆ, ਸੀਮਤ ਰੂਪ ਵਿੱਚ ਚੱਲਦੇ ਹੈਗੇ ਆ, ਪਰ ਇਹ ਝਾੜੂ ਪਿਛਲੀਆਂ ਸਰਕਾਰਾਂ ਨੇ ਬਹੁਤ ਠੇਕਿਆਂ ਦਾ ਗਿਣਤੀ ਵੀ ਵਧਾਈ ਆ, ਲਗਾਤਾਰ ਵਧੀ ਆ ਪਿਛਲੀਆਂ ਸਰਕਾਰਾਂ ਜਿਹੜੀਆਂ ਵੀ ਆ।
ਠੇਕਿਆਂ ਦੀ ਗਿਣਤੀ ਵਧੀ, ਉਹਨਾਂ ਦੀ ਟਾਈਮਿੰਗ ਵੀ ਵਧੀ। ਬੜੀਆਂ ਅਖਬਾਰਾਂ 'ਚ ਖਬਰਾਂ ਆਉਂਦੀਆਂ ਨੇ ਵੀ ਪੰਜਾਬ ਦੇ ਠੇਕਿਆਂ ਦੀ ਟਾਈਮਿੰਗ ਬਹੁਤ ਹੈ, ਸਵੇਰੇ ਸੱਤ ਵਜੇ ਖੁੱਲ੍ਹ ਜਾਂਦੇ, ਛੇ ਵਜੇ ਖੁੱਲ੍ਹ ਜਾਂਦੇ, ਰਾਤ ਦੇ ਬਾਰਾਂ ਵਜੇ ਤੱਕ ਚੱਲਦੇ। ਔਰ ਫਿਰ ਉਹਨਾਂ ਦੀਆਂ ਬ੍ਰਾਂਚਸ ਪਿੰਡਾਂ ਵਿੱਚ ਆ ਗਈਆਂ, ਫਿਰ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਸ਼ਰਾਬ ਵੱਖਰੀ ਵਿਕਦੀ, ਤੇ ਇਹਨੇ ਜਿਹੜੀ ਇੱਕ ਸੁਸਾਇਟੀ ਉਹਦੀ ਤਬਾਹ ਕਰਕੇ ਰੱਖ ਦੇਣੀ। ਤੇ ਜੇ ਸੁਸਾਇਟੀ ਤਬਾਹ ਹੋ ਗਈ ਤੇ ਉਹਦੇ ਤੋਂ ਜਿਹੜਾ ਰੈਵਨਿਊ ਜਨਰੇਟ ਹੁੰਦਾ ਫਿਰ ਵਰਤਣਾ ਕਿਹਦੇ ਲਈ ਹੈ? ਇਸ ਕਰਕੇ ਜਿਹੜਾ ਨਸ਼ਾ ਆ ਉਹਨੂੰ ਕੰਟਰੋਲ ਕਰਨਾ ਚਾਹੀਦਾ, ਸ਼ਰਾਬ ਨੂੰ ਪੰਜਾਬ 'ਚ ਕੰਟਰੋਲ ਕਰਨਾ ਚਾਹੀਦਾ, ਤੇ ਜਿਹੜੇ ਇਨਕਮ ਦੇ ਸਾਧਨ ਆ ਉਹ ਹੋਰ ਜਿਹੜੇ ਤਲਾਸ਼ਣੇ ਚਾਹੀਦੇ। ਪਰ ਇਹਦੇ ਨਾਲ ਇਹ ਵੀ ਆ ਵੀ ਜੇ ਜਿਹੜਾ ਪੈਸਾ ਜਨਰੇਟ ਹੋ ਰਿਹਾ ਉਹਦਾ ਸਹੀ ਉਹਦੀ ਇਸਤੇਮਾਲ ਹੋਵੇ, ਉਹ 'ਚ ਟਰਾਂਸਪੇਰੈਂਸੀ ਹੋਵੇ ਤੇ ਲੋਕਾਂ ਨੂੰ ਦੱਸਿਆ ਜਾਵੇ ਵੀ ਜੇ ਆਹ ਜੇ ਪੈਸਾ ਆ ਰਿਹਾ ਤੇ ਇਹਨੂੰ ਅਸੀਂ ਖਰਚ ਕਿੱਦਾਂ ਕਰ ਰਹੇ।
ਤੇ ਰੱਬ ਰਾਖਾ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ।